ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ NamdhariMediaIndia ਵਿੱਚ। ਅੱਜ ਸਾਡੇ ਨਾਲ ਇਕਬਾਲ ਸਿੰਘ ਜੀ हैं। आओ इनसे जानते हैं सतगुरु जी से कब से जुड़े हैं और यहाँ क्या करते हैं। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਆਪ ਜੀ ਦਾ, ਜੀ ਆਇਆਂ ਨੂੰ। ਜੋੜਿਆਂ ਦੀ ਸੇਵਾ ਇਹ ਕਾਫੀ ਸਮੇਂ ਤੋਂ ਸੰਤ ਤਰਲੋਕ ਸਿੰਘ ਜੀ ਨੇ ਸ਼ੁਰੂ ਕੀਤੀ ਸੀ, ਉਹਨਾਂ ਦੇ ਸਮੇਂ ਤੋਂ ਚੱਲ ਰਹੀ ਹੈ। ਇਹ ਸਤਿਗੁਰੂ ਜੀ ਦੀ ਕਿਰਪਾ ਨਾਲ ਚੱਲ ਰਹੀ ਹੈ, ਸਤਿਗੁਰੂ ਜੀ ਦੀ ਬਖਸ਼ਿਸ਼ ਨਾਲ। ਅੱਜ ਸਾਡਿਆਂ ਦੋ ਮਹਾਨ ਹਸਤੀਆਂ ਸੰਤ ਹਜ਼ਾਰਾ ਸਿੰਘ ਜੀ, ਸੰਤ ਹਰਭਜਨ ਸਿੰਘ ਜੀ, ਜਿਨ੍ਹਾਂ ਨੇ ਤਨ ਮਨ ਧਨ ਹਰ ਤਰ੍ਹਾਂ ਦੀ ਆਪਣੀ ਸੇਵਾ ਨਿਭਾਈ ਹੈ, ਸੇਵਾ ਕਰ ਰਹੇ ਨੇ, ਅੱਜ ਵੀ ਕਰ ਰਹੇ ਨੇ ਬੈਠੇ ਹੋਏ। ਉਹਨਾਂ ਦੇ ਪਰਿਵਾਰ ਵੀ ਇਸ ਸੇਵਾ ਦੇ ਵਿੱਚ ਸਾਰੇ ਲੱਗੇ ਨੇ। ਇਹਨਾਂ ਨੇ ਸਾਨੂੰ ਵੀ ਨਾਲ ਸਿਖਾਇਆ ਹੈ ਕਿਸ ਤਰ੍ਹਾਂ ਸੇਵਾ ਕਰਨੀ ਹੈ। ਔਰ ਇਹ ਸੇਵਾ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ, ਹਰ ਦੇ ਮਨ ਦੇ ਵਿੱਚ ਨਿਮਰਤਾ ਆਉਂਦੀ ਹੈ। ਬੜੀ ਨਿਮਰਤਾ ਨਾਲ ਇਹ ਸੇਵਾ ਕਰਕੇ ਆਪਣੇ ਅੰਦਰੋਂ ਹੰਕਾਰ ਦੂਰ, ਦਵੈਸ਼, ਇਹ ਚੀਜ਼ਾਂ ਦੂਰ ਹੋ ਜਾਂਦੀਆਂ ਨੇ। ਇਹ ਬੜੀ ਕਿਰਪਾ ਹੈ ਸਤਿਗੁਰੂ ਜੀ ਦੀ ਕਿ ਸਤਿਗੁਰੂ ਜੀ ਸਾਡੇ ਤੋਂ ਇਹ ਸੇਵਾ ਲੈ ਰਹੇ ਨੇ। ਅਸੀਂ ਉਹਨਾਂ ਦੀ ਕਿਰਪਾ, ਬਖਸ਼ਿਸ਼ ਔਰ ਮਿਹਰ ਨਾਲ ਇਹ ਆਪ ਵੀ ਸੇਵਾ ਕਰ ਰਹੇ ਨੇ, ਸਾਡੇ ਬੱਚਿਆਂ ਨੂੰ ਸਿਖਾ ਕੇ ਸਾਡੇ ਸਾਰਿਆਂ ਤੋਂ ਸੇਵਾ ਕਰਵਾ ਵੀ ਰਹੇ ਨੇ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਸਤਿਗੁਰੂ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਕਿਰਪਾ ਹੁੰਦੀ ਰਹੇ, ਬਖਸ਼ਿਸ਼ ਹੁੰਦੀ ਰਹੇ, ਇਹ ਸਾਰੇ ਸਿੱਖਾਂ ਦੇ ਨਿਮਰਤਾ ਨਾਲ, ਬੜੇ ਪ੍ਰੇਮ ਨਾਲ, ਬੜੀ ਸੇਵਾ ਭਾਵਨਾ ਨਾਲ ਸਾਰੇ ਜੋੜਿਆਂ ਦੀ ਸੇਵਾ ਕਰਦੇ ਰਹਿਣ, ਸਾਧ ਸੰਗਤ ਦੀ ਸੇਵਾ ਕਰਦੇ ਰਹਿਣ। ਇਸੇ ਕਰਕੇ ਅਸੀਂ ਸਭ ਆਪ ਜੀ ਦਾ ਵੀ ਧੰਨਵਾਦ ਕਰਦੇ ਹਾਂ।
ਸੇਵਾ ਸਨਮਾਨ ਸੰਤ ਹਰਭਜਨ ਸਿੰਘ ਜੀ, ਦਿੱਲੀ। ਸੇਵਾ ਅਤੇ ਸਿਮਰਨ ਗੁਰਸਿੱਖੀ ਜੀਵਨ ਦਾ ਬੁਨਿਆਦੀ ਸਿਧਾਂਤ ਹੈ। ਜਿਉਂ-ਜਿਉਂ ਸਿੱਖ ਸੇਵਾ ਦੇ ਖੇਤਰ ਵਿੱਚ ਗਹਿਰਾ ਉਤਰਦਾ ਜਾਂਦਾ ਹੈ, ਉਸ ਦਾ ਹਿਰਦਾ ਸ਼ੁੱਧ ਹੁੰਦਾ ਜਾਂਦਾ ਹੈ। ਉਹ ਆਤਮਿਕ ਆਨੰਦ ਦੀ ਅਵਸਥਾ ਤੇ ਪਹੁੰਚ ਜਾਂਦਾ ਹੈ। ਉਸ ਲਈ ਸੇਵਾ ਲੋਕ ਵਿਖਾਵੇ ਦਾ ਸਾਧਨ ਨਾ ਬਣ ਕੇ ਕੇਵਲ ਗੁਰੂ ਦਰਬਾਰ ਦੀ ਖੁਸ਼ੀ ਵਿੱਚ ਬਦਲ ਜਾਂਦੀ ਹੈ। ਇਸ ਸੇਵਾ ਦੁਆਰਾ ਬਹੁਤ ਸਾਰੇ ਗੁਰਮੁਖਾਂ ਨੇ ਆਪਣੇ ਜੀਵਨ ਵਿੱਚ ਸਫਲਤਾ ਦੇ ਮੁਕਾਮ ਹਾਸਲ ਕੀਤੇ। ਐਸੇ ਸੇਵਕਾਂ ਦੀ ਸ਼੍ਰੇਣੀ ਵਿੱਚ ਹੀ ਹਨ ਕੀਰਤੀ ਨਗਰ ਦਿੱਲੀ ਨਿਵਾਸੀ ਸੰਤ ਹਰਭਜਨ ਸਿੰਘ ਜੀ। ਉਹ ਪਿਛਲੇ ਕਈ ਦਹਾਕਿਆਂ ਤੋਂ ਨਾਮਧਾਰੀ ਹੋਲਿਆਂ ਮੇਲਿਆਂ ਅਤੇ ਹੋਰ ਸਮਾਗਮਾਂ ਵਿੱਚ ਸੰਗਤ ਦੇ ਜੋੜੇ ਸਾਂਭਣ ਦੀ ਸੇਵਾ ਨਿਭਾਉਂਦੇ ਆ ਰਹੇ ਹਨ। ਸੇਵਾ ਦੀ ਇਹ ਚੇਟਕ ਇਹਨਾਂ ਨੂੰ ਆਪਣੇ ਦਾਦਾ ਸੰਤ ਲਾਲ ਸਿੰਘ ਜੀ ਆਰੇ ਵਾਲਿਆਂ ਤੋਂ ਲੱਗੀ, ਜੋ ਵੰਡ ਤੋਂ ਪਹਿਲਾਂ ਪੱਛਮੀ punjab ਦੇ ਸ਼ਹਿਰ ਗੁਜਰਾਂਵਾਲੇ ਵਿੱਚ ਆਰੇ ਤੇ ਲੱਕੜਾਂ ਚੀਰਨ ਅਤੇ ਸ਼ੀਸ਼ੇ ਦਾ ਕਾਰੋਬਾਰ ਕਰਦੇ ਸਨ। ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਹੁਕਮ ਅਨੁਸਾਰ ਦੇਸ਼ ਦੇ ਬਟਵਾਰੇ ਤੋਂ ਪਹਿਲਾਂ 1945 ਵਿੱਚ ਉਹ ਗੰਗਾ ਨਗਰ ਤੋਂ ਹੁੰਦੇ ਹੋਏ ਦਿੱਲੀ ਪ੍ਰਤਾਪ ਬਾਗ ਆ ਟਿਕੇ ਸਨ। ਇੱਥੇ ਹੀ ਉਹਨਾਂ ਦੇ ਪੁੱਤਰ ਸੰਤ ਤਰਲੋਕ ਸਿੰਘ ਅਤੇ ਨੂੰਹ ਬੀਬੀ ਹਰਬੰਸ ਕੌਰ ਦੇ ਘਰ 1948 ਵਿੱਚ ਹਰਭਜਨ ਸਿੰਘ ਹੋਰਾਂ ਦਾ ਜਨਮ ਹੋਇਆ। ਹਰਭਜਨ ਸਿੰਘ ਤੋਂ ਛੋਟੇ ਇਹਨਾਂ ਦੇ ਤਿੰਨ ਭਾਈ ਅਤੇ ਇੱਕ ਭੈਣ ਹੈ। ਹਰਭਜਨ ਸਿੰਘ ਜੀ ਦਾ ਆਨੰਦ ਕਾਰਜ ਬੀਬੀ ਸੁਖਵਿੰਦਰ ਕੌਰ ਨਾਲ ਹੋਇਆ। ਸੰਤਾਨ ਵਜੋਂ ਆਪ ਦੇ ਤਿੰਨ ਲੜਕੇ ਹਨ।
1956 ਦੇ ਈਸਵੀ ਦੇ ਅਜ਼ਮਲ ਖਾਂ ਪਾਰਕ ਦਿੱਲੀ, ਨਵੀਂ ਦਿੱਲੀ ਵਿਖੇ ਹੋਏ ਹੋਲੇ ਮਹੱਲੇ ਸਮੇਂ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਹੁਕਮ ਅਨੁਸਾਰ ਸੰਤ ਲਾਲ ਸਿੰਘ ਜੀ ਨੇ ਸੰਗਤ ਦੇ ਜੋੜੇ ਸੰਭਾਲਣ ਦੀ ਸੇਵਾ ਸ਼ੁਰੂ ਕੀਤੀ। ਉਹਨਾਂ ਤੋਂ ਬਾਅਦ ਉਹਨਾਂ ਦੇ ਲੜਕੇ ਸੰਤ ਤਰਲੋਕ ਸਿੰਘ ਹੋਣੀ ਤਾ ਉਮਰ ਇਹ ਸੇਵਾ ਨਿਭਾਉਂਦੇ ਰਹੇ। ਸੰਤ ਤਰਲੋਕ ਸਿੰਘ ਹੋਰਾਂ ਨੇ ਉਸ ਸਮੇਂ ਦੇ ਦਿੱਲੀ ਦੇ ਨੌਜਵਾਨਾਂ ਨੂੰ ਨਾਲ ਲੈ ਕੇ ਇੱਕ ਵੱਡਾ ਜਥਾ ਕਾਇਮ ਕੀਤਾ, ਜਿਹੜਾ ਜੋੜਿਆਂ ਤੋਂ ਇਲਾਵਾ ਸਾਧ ਸੰਗਤ ਦੀਆਂ ਅਮਾਨਤਾਂ ਵੀ ਸੰਭਾਲਦਾ ਸੀ। ਸਤਿਗੁਰੂ ਜਗਜੀਤ ਸਿੰਘ ਜੀ ਦੇ ਹੁਕਮ ਅਨੁਸਾਰ ਸੰਤ ਤਰਲੋਕ ਸਿੰਘ ਹੋਰਾਂ ਦੇ ਚਲਾਣੇ ਤੋਂ ਬਾਅਦ ਤੀਜੀ ਪੀੜ੍ਹੀ ਦੀ ਇਹ ਸੇਵਾ ਸੰਤ ਹਰਭਜਨ ਸਿੰਘ ਜੀ ਨਿਭਾਉਂਦੇ ਆ ਰਹੇ ਹਨ। ਸੰਗਤ ਦੇ ਜੋੜਿਆਂ ਦੀ ਸੇਵਾ ਕਰਦਿਆਂ ਕਰਦਿਆਂ ਸੰਤ ਜੀ ਨੇ ਆਪਣੇ ਜੀਵਨ ਨੂੰ ਅਨੁਸ਼ਾਸਨ ਦੀ ਕਰੜੀ ਕੁਠਾਲੀ ਵਿੱਚ ਢਾਲਿਆ ਹੈ। ਉਹ ਬਿਰਧ ਅਵਸਥਾ ਵਿੱਚ ਅੱਜ ਵੀ ਤੜਕੇ 1 ਵਜੇ ਉੱਠ ਕੇ ਇਸ਼ਨਾਨ ਪਾਣੀ ਬਾਅਦ ਆਪਣਾ ਰੋਜ਼ਾਨਾ ਨਿਤਨੇਮ ਕਰਦੇ ਹਨ। ਜੀਵਨ ਭਰ ਬਹੁਤ ਮਿਹਨਤ ਕਰਦਿਆਂ ਆਪਣੇ ਆਪ ਨੂੰ ਦਿੱਲੀ ਵਿੱਚ ਇੱਕ ਸਫਲ ਕਾਰੋਬਾਰੀ ਦੇ ਤੌਰ ਤੇ ਸਥਾਪਿਤ ਕੀਤਾ ਹੈ। ਆਪਣੀ ਸਫਲਤਾ ਨੂੰ ਉਹ ਗੁਰੂ ਕਿਰਪਾ ਅਤੇ ਸੰਗਤ ਦੀ ਸੇਵਾ ਨਾਲ ਜੋੜਦੇ ਹਨ। ਤਿੰਨਾਂ ਪੀੜ੍ਹੀਆਂ ਤੋਂ ਜੋੜਿਆਂ ਦੀ ਸੇਵਾ ਕਰਨ ਵਾਲੇ ਇਸ ਪਰਿਵਾਰ ਦੀ ਸੇਵਾ ਨੂੰ ਪ੍ਰਵਾਨ ਕਰਦਿਆਂ ਅੱਜ ਹਾਜ਼ਰਾ ਹਜ਼ੂਰ ਸਤਿਗੁਰੂ ਜੀ ਦੇ ਕਰ ਕਮਲਾਂ ਦੁਆਰਾ ਸੰਤ ਹਰਭਜਨ ਸਿੰਘ ਜੀ ਨੂੰ ਸੇਵਾ ਸਨਮਾਨ ਦੇ ਨਾਲ ਨਿਵਾਜਿਆ ਜਾ ਰਿਹਾ ਹੈ। ਨਾਮਧਾਰੀ ਦਰਬਾਰ ਸ੍ਰੀ ਭੈਣੀ ਸਾਹਿਬ ਇਸ ਅਵਸਰ ਤੇ ਹਾਰਦਿਕ ਪ੍ਰਸੰਨਤਾ ਅਨੁਭਵ ਕਰਦਾ ਹੈ। ਹੋਲਾ ਮਹੱਲਾ ਸ੍ਰੀ ਭੈਣੀ ਸਾਹਿਬ, 17 ਚੇਤਰ 2080 ਬਿਕਰਮੀ, 30 ਮਾਰਚ 2024।
ਵਿਸ਼ਨੂੰ ਗਾਰਡਨ ਦਿੱਲੀ ਨਿਵਾਸੀ ਪ੍ਰਧਾਨ ਹਜ਼ਾਰਾ ਸਿੰਘ ਜੀ ਨੇ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦੇ ਹੁਕਮ ਅਨੁਸਾਰ 1977 ਤੋਂ ਹੋਲਿਆਂ ਮੇਲਿਆਂ ਤੇ ਹੋਰ ਸਮਾਗਮਾਂ ਵਿੱਚ ਸੰਤ ਤਰਲੋਕ ਸਿੰਘ ਦਿੱਲੀ ਜੀ ਦੀ ਰਹਿਨੁਮਾਈ ਹੇਠ ਸੰਗਤ ਦੇ ਜੋੜੇ ਸੰਭਾਲਣ ਦੀ ਸੇਵਾ ਆਰੰਭ ਕੀਤੀ। ਸੇਵਾ ਦਾ ਉਹਨਾਂ ਦਾ ਇਹ ਸਫ਼ਰ ਹੁਣ ਲਗਭਗ ਅੱਧੀ ਸਦੀ ਤੋਂ ਨਿਰੰਤਰ ਜਾਰੀ ਹੈ। ਨਾਮਧਾਰੀ ਜਗਤ ਵਿੱਚ ਮਸ਼ਹੂਰ ਪਿੰਡ ਦਾਤੇਵਾਲ, ਜ਼ਿਲ੍ਹਾ ਸਿਆਲਕੋਟ ਵਿਖੇ ਸੰਤ ਚੈਨ ਸਿੰਘ ਜੀ ਅਤੇ ਬੀਬੀ ਬਾਲ ਕੌਰ ਦੇ ਗ੍ਰਹਿ ਵਿਖੇ 1947 ਵਿਖੇ ਹਜ਼ਾਰਾ ਸਿੰਘ ਜੀ ਦਾ ਜਨਮ ਹੋਇਆ। ਹਜ਼ਾਰਾ ਸਿੰਘ ਹੋਰਾਂ ਦੇ ਘਰ ਨਾਮਧਾਰੀ ਸਿੱਖੀ ਦੀ ਚੇਟਕ ਮਾਤਾ ਬਾਲ ਕੌਰ ਤੋਂ ਹੀ ਲੱਗੀ। ਹਜ਼ਾਰਾ ਸਿੰਘ ਪੰਜ ਭਾਈਆਂ ਅਤੇ ਇੱਕ ਭੈਣ ਵਾਲੇ ਪਰਿਵਾਰ ਵਿੱਚ ਸਭ ਤੋਂ ਛੋਟੇ ਹਨ। ਦੇਸ਼ ਦੀ ਵੰਡ ਤੋਂ ਬਾਅਦ ਬਟਾਲੇ ਤੋਂ ਹੁੰਦਾ ਹੋਇਆ ਇਹ ਪਰਿਵਾਰ ਦਿੱਲੀ ਆ ਟਿਕਿਆ। ਇੱਥੇ ਹੀ ਇਹਨਾਂ ਨੇ ਆਪਣੇ ਭਰਾਵਾਂ ਤੋਂ ਲੱਕੜੀ ਦਾ ਕੰਮ ਸਿੱਖ ਕੇ ਠੇਕੇਦਾਰੀ ਵਿੱਚ ਸਫਲਤਾ ਹਾਸਲ ਕੀਤੀ। 1970 ਈਸਵੀ ਵਿੱਚ ਸੰਤ ਜੋਗਿੰਦਰ ਸਿੰਘ ਜੀ ਸਰਾਜੀਏ ਦੀ ਪੁੱਤਰੀ ਬੀਬੀ ਦਰਸ਼ਨ ਕੌਰ ਨਾਲ ਹਜ਼ਾਰਾ ਸਿੰਘ ਜੀ ਦਾ ਆਨੰਦ ਕਾਰਜ ਹੋਇਆ।
ਇਸ ਸੁਭਾਗ ਜੋੜੀ ਨੂੰ ਸੰਤਾਨ ਵਜੋਂ ਦੋ ਧੀਆਂ ਅਤੇ ਇੱਕ ਪੁੱਤਰ ਦੀ ਦਾਤ ਮਿਲੀ। ਜੋੜਿਆਂ ਦੀ ਸੇਵਾ ਤੋਂ ਇਲਾਵਾ ਸੰਤ ਹਜ਼ਾਰਾ ਸਿੰਘ ਜੀ ਦਿੱਲੀ ਵਿਖੇ ਲੰਗਰ, ਦਸਵੰਧ ਅਤੇ ਸ੍ਰੀ ਭੈਣੀ ਸਾਹਿਬ ਵਿਖੇ ਪ੍ਰਤਾਪ ਮੰਦਰ ਦੀ ਰਾਮ ਸਰੋਵਰ ਦੀ ਉਸਾਰੀ ਸਮੇਂ ਵੀ ਸੇਵਾਵਾਂ ਨਿਭਾਉਂਦੇ ਰਹੇ। ਆਪ ਜੀ ਦੀਆਂ ਸਮੇਂ-ਸਮੇਂ ਕੀਤੀਆਂ ਸੇਵਾਵਾਂ ਨੂੰ ਮਾਣ ਬਖਸ਼ਦਿਆਂ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਨੇ 1990 ਵਿੱਚ ਆਪ ਨੂੰ ਇਲਾਕਾ ਸ਼ਾਮ ਨਗਰ ਅਤੇ ਵਿਸ਼ਨੂੰ ਗਾਰਡਨ ਦੀ ਨਾਮਧਾਰੀ ਸੰਗਤ ਦੀ ਪ੍ਰਧਾਨਗੀ ਬਖਸ਼ੀ। ਅੱਜ ਹਾਜ਼ਰਾ ਹਜ਼ੂਰ ਜੀ ਦੇ ਕਰ ਕਮਲਾਂ ਦੁਆਰਾ ਪ੍ਰਧਾਨ ਹਜ਼ਾਰਾ ਸਿੰਘ ਜੀ ਨੂੰ ਸੇਵਾ ਸਨਮਾਨ ਨਾਲ ਨਿਵਾਜਿਆ ਜਾ ਰਿਹਾ ਹੈ। ਨਾਮਧਾਰੀ ਦਰਬਾਰ ਸ੍ਰੀ ਭੈਣੀ ਸਾਹਿਬ ਇਸ ਸਨਮਾਨ ਤੇ ਦਿਲੀ ਖੁਸ਼ੀ ਪ੍ਰਗਟ ਕਰਦਾ ਹੈ। ਹੋਲਾ ਮਹੱਲਾ ਸ੍ਰੀ ਭੈਣੀ ਸਾਹਿਬ, 30 ਮਾਰਚ 2024।
ਚੈਨਲ को लाइक करें, सब्सक्राइब करें और बेल आइकन को दबाएं।